ਹਾਲੇਲੂਇਆ।
ਪਾਸਟਰ ਜੀ, ਇਸ ਭੈਣ ਦੱਸ ਰਹੇ ਹੈ ਕਿ ਇਹਨਾਂ ਨੂੰ 8 ਸਾਲਾਂ ਤੋਂ ਗਠੀਆ ਦੀ ਦਿੱਕਤ ਸੀ ਔਰ ਇਹ ਦੱਸ ਰਹੇ ਕਿ ਇਹਨਾਂ ਨੇ ਬਹੁਤ ਜ਼ਿਆਦਾ ਦਵਾਈ ਕਰਵਾਈ ਔਰ ਇਹ ਦੱਸ ਰਹੇ ਕਿ ਇਹਨਾਂ ਨੇ ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਏ ਫਿਰੋਜ਼ਪੁਰ ਤੋਂ ਦੂਰ ਦੂਰ ਤੋਂ ਦਵਾਈ ਲਈ, ਪਰ ਕਿਤੋਂ ਵੀ ਕੋਈ ਫਰਕ ਨਹੀਂ ਪਿਆ। ਇਹ ਭੈਣ ਦੱਸ ਰਹੇ ਕਿ ਚਰਚ ਵਿੱਚ ਆਏ, ਇਹਨਾਂ ਨੇ ਤੁਹਾਡੇ ਤੋਂ ਪ੍ਰੇ ਕਰਵਾਈ ਔਰ ਅਨੋਇੰਟਿੰਗ ਆਇਲ ਯੂਜ਼ ਕੀਤਾ ਤੇ ਦੱਸ ਰਹੇ ਕਿ ਬਿਲਕੁਲ ਆਜ਼ਾਦ ਹੋ ਚੁੱਕੇ ਉਸ ਗਠੀਆਵਾਦ ਦੀ ਦਿੱਕਤ ਤੋਂ।
ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਲਈ, ਜ਼ੋਰ ਦੇ ਨਾਲ।
ਝੁੰਬਸ਼ ਆਇਆ ਹੈ।
ਤਾਰੀਫ ਕਰੀਏ, ਤਾਰੀਫ ਕਰੀਏ ਖੁਦਾਵੰਦ ਲਈ। ਹਾਲੇਲੂਇਆ। ਮੇਰੀ ਗੱਲ ਨੂੰ ਸੁਣੀਏ, ਧਿਆਨ ਦੇਣਾ ਪਹਿਲਾਂ। ਸਿਸਟਰ, ਕਿੱਥੋਂ ਆਏ ਹੋ?
ਟਾਹਲੀ ਵਾਲੇ।
ਟਾਹਲੀ ਵਾਲੇ ਤੋਂ ਆਏ ਹੋ।
ਹਾਂਜੀ।
ਕੀ ਪ੍ਰੋਬਲਮ ਸੀ ਔਰ ਕਿੰਨੇ ਟਾਈਮ ਤੋਂ ਸੀ?
8 ਸਾਲਾਂ ਤੋਂ।
8 ਸਾਲ ਤੋਂ।
ਹਾਂਜੀ।
ਤੁਸੀਂ ਦੱਸਿਆ ਕਿ ਤੁਹਾਨੂੰ ਗਠੀਏ ਦੀ ਪ੍ਰੋਬਲਮ ਸੀ।
ਹਾਂ, ਹੱਥ ਇਕੱਠੇ ਹੋ ਜਾਂਦੇ ਸੀ, ਪੈਰ ਵੀ ਨਹੀਂ ਚੱਲਦੇ ਸੀ।
ਅੱਛਾ, ਹੱਥ ਪੈਰ ਮੁੜ ਜਾਂਦੇ ਸੀ ਇਸ ਬਿਮਾਰੀ ਦੇ ਨਾਲ ਤੁਹਾਡੇ।
ਹਾਂ, ਇਸ ਤਰ੍ਹਾਂ ਇਕੱਠੇ ਹੋਏ ਰਹਿੰਦੇ।
ਤੇ ਪ੍ਰਭੂ ਨੂੰ ਜਾਣਦਿਆਂ ਕਿੰਨਾ ਟਾਈਮ ਹੋਇਆ ਤੁਹਾਨੂੰ?
ਪ੍ਰਭੂ ਨੂੰ 3 ਮਹੀਨੇ ਤੇ ਦਾਨੇ ਜਾਂਦੇ ਰਹੇ।
ਅੱਛਾ, 3 ਮਹੀਨੇ ਪਹਿਲਾਂ ਉੱਥੇ ਜਾਂਦੇ ਰਹੇ ਹੋ।
ਤੇ ਹਾਂ, ਮਹੀਨਾ ਕੋਈ ਇੱਥੇ ਹੋ ਗਿਆ।
ਅੱਛਾ, ਵੀ ਪਹਿਲਾਂ ਤੁਸੀਂ ਜਾ ਰਹੇ ਸੀਗੇ ਕਿਸੇ ਚਰਚ ਦੇ ਵਿੱਚ, ਜਾਣਦੇ ਸੀ ਪ੍ਰਭੂ ਨੂੰ, ਪਰ ਚੰਗਿਆਈ ਨਹੀਂ ਸੀ।
ਹਾਂ, ਨਹੀਂ।
ਪਰ ਜਿੱਦਾਂ ਹੀ ਤੁਸੀਂ ਇੱਥੇ ਆਏ ਔਰ ਤੁਹਾਡੇ ਲਈ ਪ੍ਰਾਰਥਨਾ ਹੋਈ, ਉਸ ਤੋਂ ਬਾਅਦ ਬਿਲਕੁਲ ਸਹੀ ਹੋ ਚੁੱਕੇ।
ਬਿਲਕੁਲ ਸਹੀ ਹੋ।
ਕੀ ਪਹਿਲਾਂ ਮੈਡੀਸਿਨ ਵਗੈਰਾ ਕਰਾਉਂਦੇ ਰਹੇ ਹੋ ਇਸ ਦੀ?
ਬਸ ਦਵਾਈ ਖਾਧੀ, ਬਾਬੇ ਬੂਬੇ ਬੜੇ ਭੱਜੇ ਇੱਥੇ।
ਅੱਛਾ, ਦਵਾਈ ਦੇ ਨਾਲ ਬਾਬਿਆਂ ਕੋਲ ਵੀ ਜਾ ਕੇ ਆਏ ਹੋ।
ਬਾਬਿਆਂ ਕੋਲ ਬੜਿਆਂ ਕੋਲ ਗਏ।
ਓਕੇ, ਤੇ ਉਹ ਕੀ ਕਹਿੰਦੇ ਹੁੰਦੇ ਸੀਗੇ ਜਦ ਤੁਸੀਂ ਉਹਨਾਂ ਕੋਲ ਗਏ ਕਿ ਇਸ ਬਿਮਾਰੀ ਤੋਂ?
ਉਹ ਬਾਬੇ ਨਾਲ ਇੱਧਰ ਸਮਾਨ ਦਿਓ, ਉੱਧਰ ਦਿਓ, ਆਹ ਕਰੋ, ਉਹ ਕਰੋ।
ਓਕੇ, ਠੀਕ ਹੈ, ਵੀ ਪੈਸਾ ਵੇਸਟ ਕੀਤਾ ਬਾਬਿਆਂ ਦੇ ਕੋਲ ਵੀ, ਡਾਕਟਰਾਂ ਦੇ ਕੋਲ ਵੀ, ਪਰ ਕੋਈ ਹੱਲ ਨਹੀਂ ਹੋਇਆ।
ਕੋਈ ਫਾਇਦਾ ਨਹੀਂ ਹੋਇਆ। ਕੋਈ ਹੱਲ ਨਹੀਂ।
ਪਰ ਜਿੱਦਾਂ ਹੀ ਤੁਸੀਂ ਮਹਾਅਭਿਸ਼ੇਕ ਦੇ ਵਿੱਚ ਆਏ, ਇਸ ਚਰਚ ਦੇ ਵਿੱਚ ਆਏ, ਤੁਹਾਡੇ ਲਈ ਪ੍ਰਾਰਥਨਾ ਹੋਈ ਔਰ 8 ਸਾਲ ਦੀ ਬਿਮਾਰੀ ਜਿਹੜੀ ਆ ਉਹ ਇੱਕ ਮਹੀਨੇ ਦੇ ਵਿੱਚ ਖਤਮ ਹੋ ਗਈ ਆ।
ਹਾਂ। ਹਾਂ, ਹੋ ਗਈ।
ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਲਈ, ਜ਼ੋਰ ਦੇ ਨਾਲ, ਜ਼ੋਰ ਦੇ ਨਾਲ ਤਾਰੀਫ ਕਰੀਏ ਖੁਦਾਵੰਦ ਲਈ।
ਝੁੰਬਸ਼ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਤਾਰੀਫ ਤਾਰੀਫ ਕਰੀਏ ਖੁਦਾਵੰਦ ਲਈ,
ਵੱਡੀ ਝੁੰਬਸ਼ ਆਇਆ ਹੈ ਮਹਾ ਅਭਿਸ਼ੇਕ।
ਤਾਰੀਫ ਕਰੀਏ, ਤਾਰੀਫ ਕਰੀਏ।